ਹੇ ਰਾ ਸੰਪ੍ਰੀਤ ਪਾਟਿਆ ਸਾਹਿਬ ਜਿੰਦਾਬਾਦ ਅੰਮ੍ਰਿਤਸਰ ਵਿੱਚ ਨਗਰ ਨਿਗਮ ਚੋਣਾਂ ਦਾ ਵਿਗੜ ਵੱਜ ਚੁੱਕਾ ਹੈ ਤੇ ਉਮੀਦਵਾਰਾਂ ਵੱਲੋਂ ਵੀ ਆਪਣੇ ਨਾਮਜ਼ਦਗੀ ਪੱਤਰ ਭਰ ਦਿੱਤੇ ਗਏ ਹਨ ਦੂਜੇ ਪਾਸੇ ਉਮੀਦਵਾਰਾਂ ਵੱਲੋਂ ਹੁਣ ਆਪਣੇ ਵਾਰਡਾਂ ਦੇ ਵਿੱਚ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਜਿਸ ਦੇ ਚਲਦੇ ਅੰਮ੍ਰਿਤਸਰਾ ਵਾਰਡ ਨੰਬਰ 52 ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਤ੍ਰੀਤ ਸਿੰਘ ਪਾਟਿਆ ਵੱਲੋਂ ਚੋਣ ਪ੍ਰਚਾਰ ਸ਼ੁਰੂ ਕੀਤਾ ਗਿਆ ਉੱਥੇ ਹੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸੰਪ੍ਰੀਤ ਸਿੰਘ ਪਾਟਿਆ ਨੇ ਕਿਹਾ ਕਿ ਅਗਰ ਇਲਾਕਾ ਵਾਸੀ ਹੁਣ ਇਸ ਵਾਰ ਕਾਉਂਸਲਰ ਬਣਾ ਕੇ ਇਲਾਕੇ ਦੀ ਸੇਵਾ ਕਰਨ ਦਾ ਮੌਕਾ ਦੇਣਗੇ ਤਾਂ ਉਹ ਵਾਟ ਨੰਬਰ 52 ਦੀ ਨੁਹਾਰ ਬਦਲ ਦੇਣਗੇ ਅਤੇ ਵਾਟ ਨੰਬਰ 52 ਦੇ ਵਿੱਚ ਬਹੁਤ ਸਾਰੇ ਵਿਕਾਸ ਕਾਰਜ ਕਰਨਗੇ। ਕਿ ਤਰੀਕੇ ਦਾ ਹੰਧਾਰਾ ਮਿਲ ਰਿਹਾ ਵਾਟ ਤੋਂ। ਦਾ ਅੱਲਾਹ ਦੇ ਤੁਹਾਡੇ ਚਨ ਮਾਧਿਮ ਰਹੀ ਸਾਰਿਆਂ ਨੂੰ ਮੈਂ ਜੀ ਆਇਆਂ ਨੂੰ ਕਰਨਾ। ਤੇ ਦੇਖੋ ਜੀ ਦਿੱਤਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸ਼ੁਰੂ ਤੋਂ ਹੀ ਲੋਕਾਂ ਦਾ ਹੀ ਕੰਮ ਕਰਦੀ ਆ ਰਹੀ ਹੈ ਤੇ ਉਹ ਲੋਕਾਂ ਦਾ ਹੀ ਕੰਮ ਕਰਨਾ ਹੈ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਜੋ ਪਾਰਟੀ ਨੇ ਦਾਅਵੇ ਦਾ ਖਿਹਾਰੇ ਨੇ ਉਹ ਉਹਨਾਂ ਦੀ ਮਿਹਨਤ ਨੂੰ ਸਦਕਾ ਤੇ ਪਾਰਟੀ ਨੇ ਟਿਕਟਾਂ ਦਿੱਤੀਆਂ ਨੇ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਹਾਈ ਕਮਾਂਡ ਦਾ ਸਰਦਾਰ ਭਗਵਨ ਸਿੰਘ ਜੀ ਮਾਨ ਜੀ ਦਾ ਆਪਣੇ ਐਮਏ ਦੇ ਡਾਟਾ ਜੀ ਗੁਪਤਾ ਜੀ ਦਾ ਜਿਨ੍ਹਾਂ ਨੇ ਮੇਰੀ ਮਿਹਨਤ ਨੂੰ ਵੇਖ ਕੇ ਟਿਕਟ ਦਿੱਤਾ ਉਹ ਸੇਵਾ ਦਾ ਮੌਕਾ ਦਿੱਤਾ ਮੈਂ ਇਲਾਕਾ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਆਮ ਆਦਮੀ ਪਾਰਟੀ ਦੀ ਸਰਕਾਰ ਆ ਉਹ ਆਮ ਆਦਮੀ ਪਾਰਟੀ ਦੇ ਕੌਂਸਲਰ ਬਣਾਓ ਜਿਹੜਾ ਕਿ ਵਾਅਦਾ ਵਾਅਦੇ ਡਿਵੈਲਪਮੈਂਟ ਵਾਸਤੇ ਪੈਸੇ ਤੁਹਾਡੇ ਇਲਾਕੇ ਵਾਸਤੇ ਲੈ ਕੇ ਆਈਏ ਔਰ ਵਾਅਦਾ ਵਾ ਲੋਕਾਂ ਦੇ ਕੰਮ ਕਰਾਈਏ ਤੇ ਇਹੀ ਮੈਂ ਬੇਨਤੀ ਕਰਨਾ ਸਿੱਕੀ ਤਰੀ ਨੂੰ ਵੋਟਾਂ ਆਮ ਆਦਮੀ ਪਾਰਟੀ ਨੂੰ ਝਾਰੂ ਨੂੰ ਪਾ ਕੇ ਆਮ ਆਦਮੀ ਪਾਰਟੀ ਦੇ ਕੌਂਸਲਰ ਬਣਾਓ ਔਰ ਜੋ ਜੋ ਤੁਹਾਡੇ ਇਲਾਕੇ ਦੇ ਕੰਮ ਨੇ ਪਹਿਲੇ ਦਾਦੇ ਸ਼ੁਰੂ ਹੋ ਜਾਣਗੇ ਐ ਨਹੀਂਗਾ ਪੰਜ ਸੱਜੂ ਖਤਮ ਹੋ ਜਾਂਦੇ ਬਾਅਦ ਫੇਰ ਕੰਮ ਸ਼ੁਰੂ ਹੋਣੇ ਆ ਇਸ ਮੇਂ ਕੋਨਸੈਪਟ ਬੰਦਿਆ ਸਾਰੇ ਕੰਮ ਸ਼ੁਰੂ ਹੋਣਗੇ ਇਹ ਤੁਹਾਡੇ ਛੋਟੇ ਰੇਸਾਂ ਦੀ ਪਹਾੜੀ ਦਾ ਪ੍ਰੋਮਿਸ ਲਿਆ। ਸਾਡੀਆਂ ਜੀ ਮੈਨੂਫੈਕਚਰਿੰਗ ਹੀ ਲੈ ਕੇ ਚੱਲ ਰਹੇ ਜੇ ਪਾਰ ਦੇ ਵਿੱਚ। ਦੇਖੋ ਜੀ ਸਾਡਾ ਜੋ ਮੈਨੂਫੈਕਚਰਲ ਲੋਕਾਂ ਦੀ ਸੇਵਾ ਦਾਗਾ ਸ਼ੁਰੂ ਤੇ ਚੱਲਦਾ ਆ ਰਿਹਾ ਤੁਹਾਨੂੰ ਪਤਾ ਹੀ ਹੈ। ਹੁਣ ਜਿਹੜਾ ਆਪਣਾ ਸਾਫ ਸਵੈ ਦਾ ਹੋ ਗਿਆ ਸੇਵਾ ਸਿਸਟਮ ਹੋ ਗਿਆ ਪੂਰਾ ਸਿਸਟਮ ਹੋ ਗਿਆ। ਉਹ ਝਾੜੂ ਦੇ ਜਿਹੜੇ ਕਈ ਬੰਦ ਕਈ ਸ਼ਿਕਾਇਤਾਂ ਆਉਂਦੇ ਨੇ ਉਹ ਸਾਰੇ ਆਪਾਂ ਵਿੱਚ ਕਰਾਂਗੇ। ਉਹ ਜਿਹਦੇ ਜਿਹਦੇ ਕਲੀਆਂ ਰਹਿ ਗਈਆਂ ਨੇ ਉਹ ਆਪਾਂ ਲੜ ਕੇ ਵੀ ਪੈਸੇ ਲੈ ਕੇ ਆਵਾਂਗੇ ਔਰ ਐਮਐਸ ਸਾਹਿਬ ਨਾਲ ਸਾਰਾ ਬਰਾ ਸੰਯ ਇੱਥੇ ਤੁਸੀਂ ਵੇਖੋ ਗਲੀ ਨੰਬਰ 38 ਲੈ ਲਓ ਗਲੀ ਨੰਬਰ 2 ਲੈ ਲਓ ਫੁੱਲਾ ਦੀ ਪਹਿਲੀ ਜਿੱਥੇ ਲੋਕਾਂ ਨੂੰ ਆਸ ਵੀ ਨਹੀਂ ਸੀਗੀ ਤੇ ਐਮਐਲਏ ਸਾਹਿਬ ਨੇ ਆਂਦੇ ਸਰ ਉਹ ਕਲੀਆਂ ਬਣਾਈਆਂ ਤੇ ਉਹਨਾਂ ਦਾ ਬਹੁਤ ਬਹੁਤ ਸ਼ੁਕਰਾਨਾ ਕਰਨੇ ਆ ਜੋ ਕਿ ਸਾਡਾ ਆਪਰ ਕੋਈ ਵੀ ਕੰਮ ਉਹਨਾਂ ਕੋਲ ਲੈ ਕੇ ਜਾਈਏ ਸਾਨੂੰ ਨਾ ਦੇ ਹੁੰਦੀ ਨਹੀਂ ਵੈਸੇ ਵੀ ਉਹ ਬਾਬਾ ਜੀ ਦੀ ਕਿਰਪਾ ਦੇ ਨਾਲ ਆਪਾਂ ਜੋ ਹੋਰ ਵੀ ਕੰਮ ਰਹਿ ਗਏ ਨੇ ਉਹ ਵੀ ਪੂਰੇ ਕਰਾਂਗੇ ਤੇ ਲੋਕਾਂ ਨੂੰ ਫਿਰ ਅਪੀਲ ਕਰਨੇ ਆ ਆਮ ਆਦੀ ਪਾਰਟੀ ਦਾ ਕਾਂਸੈਪਟ ਬਣਾਓ ਉਹ ਆਮ ਆਦੀ ਪਾਰਟੀ ਦੀ ਸਰਕਾਰ ਦੇ ਨਾਲ ਹੀ ਆਪਾਂ ਰਹਿ ਕੇ ਆਪਾਂ ਕੰਮ ਕਰ ਤੋਂ ਵੱਧ ਪਿਆਈਏ ਪਿਛਲੇ 3 ਸਾਲਾਂ ਤੋਂ ਸਰਕਾਰ ਦੇ ਅੰਦਰ ਦੇਖਿਆ ਜਾਨਾ ਹਾਂ ਤੁਹਾਡੇ ਕੋਲ ਬੜੇ ਹਾਂ ਕੰਮ ਹੈ ਪਰ ਕੰਮ ਰਹਿ ਨਹੀਂ ਦੂ ਦੇਖਿਆ ਜਾਵੇ ਜਿਵੇਂ ਕੋਈ ਗੜੀ ਨੰਬਰ ਜਿਹੜੇ ਲੱਗਦੇ ਸੀ ਪਹਿਲਾਂ ਜੇ ਦੇਖੋ ਜੀ ਇਹ ਤੇ ਕਾਂਸੈਪਟ ਬਣਾਉਣ ਤੋਂ ਬਾਅਦ ਤੁਸੀਂ ਗੱਲ ਕਰਦੇ ਤੇ ਨਾ ਮੈਂ ਕਾਂਸੈਪਟ ਬੰਦ ਉਹ ਪਹਿਲਾਂ ਹੀ ਕਾਵੇ ਪਾ ਦਿੱਤੀ ਹੋਈ ਹੈ ਠੀਕ ਹੈ ਸਾਨੂੰ ਇੱਕ ਕੰਮ ਕਰਨ ਦਾ ਸ਼ੌਂਕ ਹੈਗਾ ਜਿਹੜੇ ਜਿਹੜੇ ਚੀਜ਼ਾਂ ਸਾਨੂੰ ਲੋਕਾਂ ਨੂੰ ਭਾਵੇਂ ਨਾ ਦੱਸਿਆ ਜਾਣ ਇਹੀ ਆਪ ਵੀ ਵੇਖ ਲੀਦਾ ਇੱਥੇ ਐ ਜਿਹਦੀ ਲੋੜ ਹੈਗੀ ਐ ਉਹ ਪਰਮਾਤਮਾ ਦੀ ਕਿਰਪਾ ਦੇ ਨਾਮ ਇੱਥੇ ਆਮ ਆਦੀ ਪਾਰਟੀ ਜਿਹੋ ਇਹ ਕਨਸੈਪਟ ਬਣ ਕੇ ਜਾਂਦੇ ਆ ਇੱਥੇ ਇਹੀ ਡਿਵੈਲਪਮੈਂਟ ਆਪਾਂ ਗੇਟ ਬਣਾਵਾਂਗੇ ਬਾਕੀ ਲੋਕਾਂ ਨੂੰ ਪਤਾ ਲੱਗੇ ਵਾਕਿਆ ਆਮ ਆਦੀ ਪਾਰਟੀ ਸਾਬ ਜੀ ਫਦੇ ਸਿੰਘ ਕੋਲੋਂ ਦੇ ਵਿੱਚ ਐਂਟਰ ਕਰਕੇ ਆ ਇਹ ਬਹੁਤ ਹੀ ਸੋਚ ਕੇ ਆਏ ਆ ਬਹੁਤ ਸਾਡੇ ਮਨ ਦੇ ਵਿੱਚ ਹੀ ਬੜੀਆਂ ਗੱਲਾਂ ਨੇ ਜਿਹੜੇ ਇਹ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕਦੇ ਹਾਂ ਕਨਸੈਪਟ ਬਣ ਤੋਂ ਬਾਅਦ ਤੁਹਾਨੂੰ ਆਪਣੇ ਆਪ ਹੀ ਨਿਹਰਾਣਾ ਸ਼ੁਰੂ ਹੋ ਜਾਏਗਾ ਵਾਕਿਆ ਹੀ ਆਮ ਆਦੀ ਪਾਰਟੀ ਦੇ ਜਿਹੜੇ ਕਨਸੈਪਟ ਆ ਵਾਕਿਆ ਕੰਮ ਕਰਨ ਵਾਲੇ ਹੈਗੇ ਨੇ ਤੋ 2 ਸਾਲ ਸਾਡੇ ਕੋਲ ਆ ਗਏ ਨੇ 2 ਸਾਲ ਆਮ ਆਦਮੀ ਪਾਰਟੀ ਸਰਕਾਰ ਆ ਇੱਥੇ ਲੋਕਾਂ ਨੂੰ ਇਹ ਅਪੀਲ ਕਰਨਾ ਸਾਡੇ 2 ਸਾਲ ਕੌਂਸਲਰ ਬਣਾ ਦਿਓ 2 ਸਾਲ ਚ ਪਤਾ ਲੱਗਦਾ ਬੰਦਾ ਕੰਮ ਕਰਨ ਚੋ ਕਹੇਗਾ ਕਿ ਨਹੀਂ ਹੈਗਾ ਤੇ 2 ਸਾਲਾਂ ਦੇ ਵਿੱਚ ਇੰਨਾ ਕੰਮ ਕਰਕੇ ਦੇ ਦੇਾਂਗੇ ਤੁਹਾਨੂੰ ਦੁਬਾਰਾ ਤੁਹਾਨੂੰ ਵੋਟ ਮੰਗੇ ਲੋੜ ਨਹੀਂ ਪੈਦੀ ਆਪ ਹੀ ਵੋਟ ਪਾਣੀ ਆ ਤੇ ਫੇਰ ਕਰਾਂਗੇ ਤਾਂ ਅਪੀਲ ਆਮ ਆਦਮੀ ਪਾਰਟੀ ਦਾ ਕੌਨਸੈਪਟ ਆਓ ਆਪਾਂ ਲੋਕਾਂ ਦੇ ਕੰਮ ਵਾਸਤੇ ਦਾ ਵਧੀਏ